65 ਐਮਐਲਏ ਲਈ ਮੈਂ ਪ੍ਰਚਾਰ ਕੀਤਾ। ਸਾਡੀ ਪਹਿਲੇ ਦਿਨੇ ਸੁਣਵਾਈ ਹੁੰਦੀ ਤਾਂ 13 ਦੇ 13 ਐਮਪੀਆਂ ਲਈ ਮੈਂ ਪ੍ਰਚਾਰ ਕਰ ਰਿਹਾ ਹੁੰਦਾ, ਪੂਰੇ ਠੋਕ ਕੇ ਬੋਲ ਰਿਹਾ ਹੁੰਦਾ। ਜਿਹੜਾ ਅੱਜ ਉਹਨਾਂ ਦੇ ਖਿਲਾਫ ਬੋਲ ਰਿਹਾ, ਅਸੀਂ ਉਹਨਾਂ ਦੀ ਹੱਕ 'ਚ ਬੋਲਦੇ ਹੁੰਦੇ।
65 ਗੱਡੀਆਂ ਤਾਂ ਇੱਥੇ ਐਮਐਲਏ ਦੀ ਖੜੀਆਂ ਹੋਣੀ ਚਾਹੀਦੀਆਂ।
ਖੜੀਆਂ ਹੋਣੀਆਂ ਚਾਹੀਦੀਆਂ ਨੇ, ਜਿਨ੍ਹਾਂ ਦੇ ਵਿੱਚੋਂ 4 ਮੰਤਰੀ ਬਣ ਚੁੱਕੇ ਨੇ, ਜਿਹੜੇ ਇਸ ਟਾਈਮ ਉਹ ਮੌਜੂਦਾ ਮੰਤਰੀ ਨੇ, ਜਿਹੜੇ ਮੇਰੇ ਪਰਸਨਲ ਯਾਰ ਨੇ, ਜਿਹੜੇ ਮੇਰੇ ਨਾਲ ਖੜਦੇ ਸੀਗੇ, ਜਿਹੜੇ ਕਹਿੰਦੇ ਕੁਲਵੀਰ ਜੀ ਤੇਰੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ ਹੈਗਾ, ਤੇਰੇ ਵਰਗਾ ਤਾਂ ਬੁਲਾਰਾ ਹੀ ਕੋਈ ਨਹੀਂ ਹੈਗਾ। ਤੇ ਅੱਜ ਤੁਹਾਨੂੰ ਦਿਖਦਾ ਉਹ ਕੋਈ ਇੱਥੇ ਖੜਾ ਹੋਇਆ? ਤੁਹਾਨੂੰ ਦੀਦਾ ਸਾਡੇ ਹੱਕ ਦੇ ਵਿੱਚ ਖੜਿਆ ਹੋਇਆ? ਆਮ ਆਦਮੀ ਪਾਰਟੀ ਵੱਲੋਂ ਜਾਂ ਕਾਂਗਰਸ ਵੱਲੋਂ ਜਾਂ ਕੋਈ ਵੀ ਆ, ਹਜੇ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ। ਜਿੱਦਣ ਆਇਆ ਭਿਉਂ ਕੇ ਜੁੱਤੀਆਂ ਮਾਰਨੀਆਂ ਨੇ, ਭਿਉਂ ਕੇ ਮਾਰਨੀ 100 ਆ, ਗਣਾਉਣੀ ਗਿਣਨੀ ਇੱਕੋ ਆ। ਫੇਰ ਸ਼ੁਰੂ ਕਰ ਦਿਆ ਕਰਨੀ ਮੁੜ ਤੋਂ ਵੀ ਤੂੰ ਕਿੱਦਣ ਆਇਆ ਸੀ ਵੀ ਸਾਡੇ ਹੱਕ 'ਚ, ਕੀ ਫੈਕਟਰੀ ਬੰਦ ਕਰਾਤੀ? ਪਹਿਲਾਂ ਸਰਕਾਰੀ ਜਿੰਦਾ ਲਾਲ ਸਟੈਂਪ ਵਾਲਾ ਉੱਥੇ ਜਾ ਕੇ ਲਾ ਦੇ, ਫੇਰ ਅਸੀਂ ਤੇਰੇ ਨਾਲ ਗੱਲ ਕਰਨ ਜੋਗੇ ਹੋਵਾਂਗੇ। ਵੋਟ ਪਾਉਣੀ ਆ ਕਿ ਨਹੀਂ ਪਾਉਣੀ ਉਹ ਬਾਅਦ ਚ ਸੋਚਾਂਗੇ, ਤੇਰੇ ਨਾਲ ਬਾਅਦ ਚ ਅੱਖ 'ਚ ਅੱਖ ਪਾ ਕੇ ਗੱਲ ਕਰਨ ਜੋਗਾ ਹੋ ਜਾਏਗਾ। ਪਹਿਲਾਂ ਜਾ ਕੇ ਫੈਕਟਰੀ ਬੰਦ ਕਰਾ।
ਕਈਆਂ ਨੇ ਸਵਾਲ ਇਹ ਵੀ ਚੁੱਕਣਾ ਵੀ ਸਾਡੇ ਕੰਮ ਕਰਕੇ ਰਾਜੀ ਨਹੀਂ ਭਾਈ, ਤਾਂ ਹੀ ਪ੍ਰਵਾਸੀਆਂ ਨੂੰ ਫਿਰ ਅਗਲੇ ਬੁਲਾਉਂਦੇ ਆ।
ਨਹੀਂ, ਐਦਾਂ ਦਾ ਜਿਹੜਾ ਘਟੀਆ ਜਿਹਾ ਪ੍ਰੋਜੈਕਟ ਹੁੰਦਾ ਨਾ, ਜਿੱਥੇ ਬਿਮਾਰੀਆਂ ਦਾ ਖਤਰਾ ਹੁੰਦਾ, ਜਿੱਥੇ ਮੁਸਕ ਬਹੁਤ ਆਉਂਦਾ, ਆਪਣੇ ਲੋਕ ਨਹੀਂ ਕੰਮ ਕਰ ਸਕਦੇ। ਜਾਂ ਇਹ ਕੁਝ ਵੀ ਮੰਨੋ ਨਾ ਮੰਨੋ, ਜਾਂ ਅੱਗ ਵਾਲੀ ਜਗ੍ਹਾ ਤੇ ਜਾਂ ਖਤਰੇ ਵਾਲੀ ਜਗ੍ਹਾ, ਜਿਹੜੀ ਬਹੁਤ ਘਟੀਆ ਜਗ੍ਹਾ ਹੋ ਜਾਂਦੀ ਹੈ, ਜਿਹਨੂੰ ਆਪਾਂ ਲੈਵਲ ਹੀ ਬਹੁਤ ਛੋਟਾ ਲੈਵਲ ਕਹਿੰਦੇ ਆ, ਤਾਂ ਹੀ ਸਾਡੇ ਲੋਕ ਨਹੀਂ ਕਰਦੇ ਇਹਨਾਂ ਫੈਕਟਰੀਆਂ ਦੇ ਵਿੱਚ ਇਹਨਾਂ ਨੇ ਰਸਿਆ, ਕਿਉਂਕਿ ਨਾ ਤਾਂ ਇਹਨਾਂ ਨੇ ਤਨਖਾਹ ਉਨੀ ਪੇ ਕਰਨੀ ਹੁੰਦੀ ਆ ਉਹਨਾਂ ਨੇ। ਇਸੇ ਕਰਕੇ ਜਿਹੜੇ ਬਾਹਰਲੇ ਮਜ਼ਦੂਰਾਂ ਨੂੰ ਉਹਨਾਂ ਵਾਸਤੇ ਫੈਕਟਰੀਆਂ ਲੱਗ ਰਹੀਆਂ ਨੇ ਬਾਈ, ਇਹ ਸਾਡੇ ਲਈ ਫੈਕਟਰੀਆਂ ਨਹੀਂ ਲੱਗ ਰਹੀਆਂ। ਸਗੋਂ ਇਹ ਮਾਹੌਲ ਬਣਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਜਿੰਨਾ ਮਜ਼ਦੂਰ ਹੋਰ ਵੱਧ ਤੋਂ ਵੱਧ ਲਿਆਇਆ ਜਾਵੇ ਤੇ ਉਹਨਾਂ ਨੂੰ ਇੱਥੇ ਵਸਾਇਆ ਜਾਵੇ, ਤੇ ਅਸਲੀ ਪੰਜਾਬੀ ਵਾਸੀ ਨੇ ਜਿਹੜੇ ਉਹ ਇੱਥੋਂ ਇਹਨਾਂ ਨੂੰ ਹੌਲੀ ਹੌਲੀ ਖਿਸਕਾ ਦਈਏ। ਹੌਲੀ ਹੌਲੀ ਖਿਸਕਾਉਣ ਦਾ ਤਰੀਕਾ ਹੀ ਇਹ ਆ ਕਿ ਇਹਨਾਂ ਦੇ ਵਿੱਚ ਵੜਦੇ ਜਾਈ ਚਲੋ, ਇਹ ਹੌਲੀ ਹੌਲੀ, ਕਿਉਂਕਿ ਸਾਡੇ ਲੋਕ ਨਰਮ ਨੇ, ਆਪਾਂ ਕਿਉਂਕਿ ਕਿਸੇ ਨਾਲ ਵਿਰੋਧ ਨਹੀਂ ਕਰਦੇ, ਕਿਸੇ ਧਰਮ ਨਾਲ ਵਿਰੋਧ ਨਹੀਂ ਕਰਦੇ, ਆਪਾਂ ਕਿਸੇ ਜਾਤੀਵਾਦ ਦਾ ਵਿਰੋਧ ਨਹੀਂ ਕਰਦੇ, ਇਸ ਕਰਕੇ ਇਹ ਹੌਲੀ ਹੌਲੀ ਆਪੇ ਜਗ੍ਹਾ ਬਣਾ ਦਿੰਦੇ ਨੇ, ਆਪੇ ਜਗ੍ਹਾ ਛੱਡ ਜਾਂਦੇ ਨੇ ਆਪਣੀ, ਤੇ ਇਹਨਾਂ ਨੇ ਪ੍ਰਦੇਸ਼ਾਂ ਨੂੰ ਭੱਜ ਜਾਣਾ, ਤੇ ਇੱਥੇ ਜਿਹੜੇ ਮਜ਼ਦੂਰ ਵਸਣ, ਇੱਥੇ ਦੀ ਜਿਹੜੀ ਵੋਟ ਆ ਜੀ ਅਸੀਂ ਪਬਲਿਕ ਆਪਣੀ ਆ ਜਿਹੜੀ ਆ ਉਹ ਪ੍ਰਦੇਸੀਆਂ ਦੀ ਵਧਾ ਦਈਏ ਜੀ।
ਲੋਕਾਂ ਨੇ ਇਹ ਵੀ ਕਹਿਣਾ ਵੀ ਇਹ ਲੋਕ ਜਿਹੜੇ ਹੈਗੇ ਆ ਤਾਂ ਹੁਣ ਚੋਣਾਂ ਸਿਰ ਤੇ ਹੈ ਨਾ, ਵੀ ਇਸ ਕਰਕੇ ਵਿਰੋਧੀ ਪਾਰਟੀਆਂ ਨੇ ਸਰਕਾਰਾਂ ਦੇ ਖਿਲਾਫ ਜਿਹੜਾ ਹੈਗਾ ਇਹ ਬਿਠਾ ਤੇ ਹਮੇਸ਼ਾ ਵਿਰੋਧੀ ਇਦਾਂ ਹੀ ਕਰਦੇ ਆ। ਇਹਨਾਂ 'ਚ ਕੋਈ ਇਦਾਂ ਤਾਂ ਨਹੀਂ ਹੈਗਾ ਵੀ ਮੌਜੂਦਾ ਸਰਕਾਰ ਦੇ ਕੋਈ ਵਿਰੋਧੀ ਬਹਿ ਗਏ ਹੋਵੇ ਆ?
ਦੇਖੋ ਜੀ, ਮੇਰੇ ਨਾਲੋਂ ਵੱਧ ਕਿਸੇ ਨੇ ਪ੍ਰਚਾਰ ਨਹੀਂ ਕੀਤਾ ਆਮ ਆਦਮੀ ਪਾਰਟੀ ਲਈ। 65 ਐਮਐਲਏ ਲਈ ਮੈਂ ਪ੍ਰਚਾਰ ਕੀਤਾ ਤੇ ਮੈਂ ਹੁਣ ਵੀ ਪ੍ਰਚਾਰ ਨੂੰ ਨਿਕਲ ਜਾਣਾ ਸੀ ਜੇ ਕਿਤੇ ਆ ਫੈਕਟਰੀ ਦਾ ਕੰਮ ਨਾ ਹੁੰਦਾ।
ਪ੍ਰਚਾਰ ਨੂੰ ਨਿਕਲਣਾ ਸੀ, ਮਤਲਬ ਹੁਣ ਵੀ ਤੁਸੀਂ ਹਮਾਇਤੀ ਹੋ?
ਬਿਲਕੁਲ ਹਮਾਇਤੀ। ਹਮਾਇਤ ਤਾਂ ਇੱਕ ਦੇਖੋ ਇੱਕ ਹੁੰਦੀ ਆ ਕਿ ਸਾਨੂੰ ਕਿਹੜਾ ਕੰਮ ਆ, ਪਰ ਹੁਣ ਹਮਾਇਤ ਕਿਵੇਂ ਕਰੀਏ ਅਸੀਂ, ਕਿਹੜੇ ਰੂਪ ਦੇ ਵਿੱਚ ਹਮਾਇਤ ਕਰੀਏ ਜਦੋਂ ਸਾਡੀ ਕੋਈ ਹਮਾਇਤ ਨਹੀਂ ਕਰਦਾ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਮੈਂ ਇਸ ਟਾਈਮ ਵੀ ਮੇਰੀ ਇਹ ਸੀਗਾ ਵੀ ਜੇ ਅਗਰ ਆਹ ਫੈਕਟਰੀ ਵਾਲਾ ਮਸਲਾ ਨਾ ਹੁੰਦਾ, ਸਾਡੀ ਪਹਿਲੇ ਦਿਨੇ ਸੁਣਵਾਈ ਹੁੰਦੀ ਤਾਂ 13 ਦੇ 13 ਐਮਪੀਆਂ ਲਈ ਮੈਂ ਪ੍ਰਚਾਰ ਕਰ ਰਿਹਾ ਹੁੰਦਾ, ਪੂਰੇ ਠੋਕ ਕੇ ਬੋਲ ਰਿਹਾ ਹੁੰਦਾ। ਜਿਹੜਾ ਅੱਜ ਉਹਨਾਂ ਦੇ ਖਿਲਾਫ ਬੋਲ ਰਿਹਾ, ਅਸੀਂ ਉਹਨਾਂ ਦੀ ਹੱਕ 'ਚ ਬੋਲਦੇ ਹੁੰਦੇ।
ਪਰ ਤੁਸੀਂ ਵੀ ਜਜ਼ਬਾਤੀ ਜੇ ਬੰਦੇ ਹੋ, ਜਜ਼ਬਾਤੀ ਬੰਦੇ ਕਹਿੰਦੇ ਵੀ ਤੁਹਾਡੇ ਵਾਸਤੇ ਜਾਨ ਵਾਰ ਦਾਂਗੇ ਜੀ ਰਾਜਨੀਤਿਕ ਲੋਕਾਂ ਨੂੰ ਕਹਿੰਦੇ ਆ, ਕਹਿੰਦੇ ਨਾ ਜੀ।
ਆਪਾਂ ਇੱਕ ਨਹੀਂ ਕਰਦੇ ਆ, ਬਿਲਕੁਲ ਕਹਿੰਦੇ ਆ ਜੀ, ਬਿਲਕੁਲ ਕਹਿੰਦੇ ਆ।
ਫਿਰ ਇਹ ਲੋਕਾਂ ਨੂੰ ਵੀ ਸੁਨੇਹਾ ਦੇਣਾ ਸਮਝਦੇ ਹੋ ਤੁਸੀਂ ਵੀ ਭਾਈ ਆਪਣੇ ਹਿਸਾਬ ਨਾਲ ਚੱਲੋ, ਲੀਡਰ ਨਹੀਂ ਖੜਦੇ ਹੁੰਦੇ? ਤੁਹਾਨੂੰ ਲੱਗਦਾ ਵੀ ਖੜਦੇ ਲੀਡਰ?
ਲੀਡਰ ਕਦੇ ਨਹੀਂ ਖੜਦੇ ਹੁੰਦੇ ਜੀ। ਮੈਂ ਖੁਦ ਦੇਖਿਆ, ਮੈਂ ਕਹਿੰਦਾ ਵੀ ਮੈਨੂੰ ਦੱਸ ਦੇਣ, ਮੈਂ 65 ਐਮਐਲਏ ਲਈ ਪ੍ਰਚਾਰ ਕੀਤਾ, ਜਿਨ੍ਹਾਂ ਦੇ ਵਿੱਚੋਂ 62 ਜਿੱਤੇ ਨੇ। ਮੈਨੂੰ ਅੱਜ ਤੱਕ ਕਿੰਨਿਆਂ ਕੁ ਨੇ ਸੰਪਰਕ ਕਰਿਆ, ਜਾਂ ਮੇਰੀ ਕਿੰਨਿਆਂ ਕੁ ਨੇ ਜਾ ਕੇ ਉੱਤੇ ਸੁਣਵਾਈ ਕਰ ਲਈ, ਜਾਂ ਮੇਰੇ ਲਈ ਅੱਜ ਪਿੰਡ ਦੇ ਧਰਨੇ ਵਾਸਤੇ ਕਿੰਨੇ ਕੁ ਬੰਦੇ ਆ ਗਏ?
ਇਹ 65 ਗੱਡੀਆਂ ਤਾਂ ਇੱਥੇ ਐਮਐਲਏ ਦੀ ਖੜੀਆਂ ਹੋਣੀ ਚਾਹੀਦੀਆਂ।
ਐਮਐਲਏ ਦੀਆਂ ਖੜੀਆਂ ਹੋਣੀਆਂ ਚਾਹੀਦੀਆਂ ਨੇ, ਜਿਨ੍ਹਾਂ ਦੇ ਵਿੱਚੋਂ 4 ਮੰਤਰੀ ਬਣ ਚੁੱਕੇ ਨੇ, ਜਿਹੜੇ ਇਸ ਟਾਈਮ ਉਹ ਮੌਜੂਦਾ ਮੰਤਰੀ ਨੇ, ਜਿਨ੍ਹਾਂ ਨੂੰ ਮੈਂ ਸਪੋਰਟ ਕਰਦਾ, ਜਿਹੜੇ ਮੇਰੇ ਪਰਸਨਲ ਯਾਰ ਨੇ, ਜਿਹੜੇ ਮੇਰੇ ਨਾਲ ਖੜਦੇ ਸੀਗੇ, ਜਿਹੜੇ ਕਹਿੰਦੇ ਕੁਲਵੀਰ ਜੀ ਤੇਰੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ ਹੈਗਾ, ਤੇਰੇ ਵਰਗਾ ਤਾਂ ਬੁਲਾਰਾ ਹੀ ਕੋਈ ਨਹੀਂ ਹੈਗਾ। ਤੇ ਅੱਜ ਤੁਹਾਨੂੰ ਦਿਖਦਾ ਉਹ ਕੋਈ ਇੱਥੇ ਖੜਾ ਹੋਇਆ? ਤੁਹਾਨੂੰ ਦੀਦਾ ਸਾਡੇ ਹੱਕ ਦੇ ਵਿੱਚ ਖੜਿਆ ਹੋਇਆ? ਸੋ ਇਹ ਸਿਰਫ ਉਦੋਂ ਮਿੱਠੇ ਹੁੰਦੇ ਨੇ, 2 ਸਾਲ ਰਹਿ ਗਏ, 1 ਸਾਲ ਚੋਣ ਪ੍ਰਚਾਰ ਲਈ ਲੱਗੇ ਜਾਂਦਾ ਸ਼ੁਰੂ ਹੋ ਜਾਂਦੇ ਨੇ, ਫਿਰ ਦੇਖਿਓ ਕੁਲਵੀਰ ਸਿੰਘ ਕਿੰਨਾ ਚੰਗਾ ਲੱਗਦਾ, ਫਿਰ ਦੇਖਿਓ ਪਿੰਡ ਵਾਲੇ ਕਿੰਨੇ ਚੰਗੇ ਲੱਗਦੇ ਨੇ ਜਦੋਂ ਫੇਰ ਆਉਣਾ। ਹੁਣ ਵੀ ਚੰਗੇ ਲੱਗ ਰਹੇ ਹਾਂ ਅਸੀਂ।
ਆਉਣਾ ਤਾਂ ਹੁਣ ਵੀ ਆ, ਚੋਣਾਂ ਲੋਕ ਸਭਾ ਚੋਣਾਂ।
ਪਰ ਹਜੇ ਤੱਕ ਸਾਡਾ ਇਹ ਜਿਹੜਾ ਐਮਪੀ ਖੜਾ ਹੋਇਆ, ਜਿਹਨੇ ਆਮ ਆਦਮੀ ਪਾਰਟੀ ਵੱਲੋਂ ਜਾਂ ਕਾਂਗਰਸ ਵੱਲੋਂ ਜਾਂ ਕੋਈ ਵੀ ਆ, ਹਜੇ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ। ਜਿੱਦਣ ਆਇਆ ਭਿਉਂ ਕੇ ਜੁੱਤੀਆਂ ਮਾਰਨੀਆਂ ਨੇ, ਭਿਉਂ ਕੇ ਪੂਰੀਆਂ ਠੋਕ ਕੇ। ਅਸੀਂ ਪੁੱਛਣ ਆ, ਮਾਰਨੀ 100 ਆ, ਗਣਾਉਣੀ ਗਿਣਨੀ ਇੱਕੋ ਆ, ਫੇਰ ਸ਼ੁਰੂ ਕਰ ਦਿਆ ਕਰਨੀਆਂ ਮੁੜ ਤੋਂ ਵੀ ਤੂੰ ਕਿੱਦਣ ਆਇਆ ਦੀ ਵੀ ਸਾਡੇ ਹੱਕ 'ਚ ਕੀ ਫੈਕਟਰੀ ਬੰਦ ਕਰਾਤੀ। ਪਹਿਲਾਂ ਸਰਕਾਰੀ ਜਿੰਦਾ ਲਾਲ ਸਟੈਂਪ ਵਾਲਾ ਉੱਥੇ ਜਾ ਕੇ ਲਾ ਦੇ, ਫਿਰ ਅਸੀਂ ਤੇਰੇ ਨਾਲ ਗੱਲ ਕਰਨ ਜੋਗੇ ਹੋਵਾਂਗੇ। ਵੋਟ ਪਾਉਣੀ ਆ ਕਿ ਨਹੀਂ ਪਾਉਣੀ ਉਹ ਬਾਅਦ ਚ ਸੋਚਾਂਗੇ, ਤੇਰੇ ਨਾਲ ਬਾਅਦ ਚ ਅੱਖ 'ਚ ਅੱਖ ਪਾ ਕੇ ਗੱਲ ਕਰਨ ਜੋਗਾ ਹੋ ਜਾਏਗਾ, ਪਹਿਲਾਂ ਜਾ ਕੇ ਫੈਕਟਰੀ ਬੰਦ ਕਰਾ।